ਸਤਿਨਾਮ ਵਾਹਿਗੁਰੂ ਸਾਹਿਬ ਜੀ। ਡੰਡਉਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਸਾਰੀ ਮਨੁੱਖਤਾ ਦੇ ਸਾਂਝੇ ਰਹਿਬਰ, ਤਪਦਿਆਂ ਹਿਰਦਿਆਂ ਨੂੰ ਠਾਰਨ ਵਾਲੀ ਬਾਣੀ ਦੇ ਮੁਜੱਸਮੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼, ਕਿਰਪਾਲਤਾ, ਦਿਆਲਤਾ, ਮਿਹਰਮਤ ਦਾ ਸਦਕਾ ਘਰ ਪਰਿਵਾਰਾਂ ਵਿੱਚ ਬੈਠ ਅੰਮ੍ਰਿਤ ਬਾਣੀ ਗੁਰ ਇਤਿਹਾਸ ਦਾ ਆਨੰਦ ਮਾਣ ਰਹੇ ਵਡਭਾਗੀ ਸਤਸੰਗੀ ਜਨੋ, ਜੋ ਵਿਚਾਰ ਅਸੀਂ ਪਿਛਲੇ 2 ਦਿਨਾਂ ਤੋਂ ਪ੍ਰਾਰੰਭ ਕੀਤੀ ਹੈ, ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਕਿ ਮਨੁੱਖ ਦੇ ਅੰਦਰ ਚਾਰ ਤਰ੍ਹਾਂ ਦੀ ਬਿਰਤੀ ਬੜੀ ਵੱਡੇ ਪ੍ਰਭਾਵ ਦੇ ਵਿੱਚ ਮਨੁੱਖ ਨੂੰ ਪ੍ਰਭਾਵਿਤ ਕਰਦੀ ਹੈ: ਹਿੰਸਾ, ਮੋਹ, ਲੋਭ ਤੇ ਕ੍ਰੋਧ। ਅਸੀਂ ਕੱਲ੍ਹ ਵਿਚਾਰਨ ਦਾ ਯਤਨ ਕੀਤਾ ਸੀ ਕਿ ਇਹ ਹਿੰਸਾ ਹੈ ਕੀ, ਨਿਰਦਇਤਾ ਹੈ ਕੀ, ਨਿਰਦਈਪੁਣਾ, ਕਠੋਰਤਾ, ਇੰਨੇ ਕੁ ਕਠੋਰ ਹੋ ਜਾਣਾ ਕਿ ਇੱਕ ਬੱਚਾ ਆਪਣੇ ਮਾਂ ਤੇ ਆਪਣੇ ਬਾਪ ਤੇ ਹੱਥ ਚੁੱਕੇ, ਆਪਣੇ ਵੱਡੇ ਭਰਾ ਤੇ ਹੱਥ ਚੁੱਕੇ, ਆਪਣੀ ਘਰਵਾਲੀ ਜੀਵਨ ਸਾਥਣ ਤੇ ਹੱਥ ਚੁੱਕੇ, ਜਿਹੜਾ ਕਿ ਇਹਨੂੰ ਸ਼ੋਭਦਾ ਨਹੀਂ, ਚੰਗਾ ਨਹੀਂ ਲੱਗਦਾ। ਨਿਰਦਇਤਾ ਹੀ ਹੈ ਨਾ ਗੁਰਮੁਖੋ ਕਿ ਕਿੱਥੇ ਜਿਸ ਮਾਂ ਨੇ ਜਨਮ ਦਿੱਤਾ ਹੋਵੇ ਉਸੇ ਮਾਂ ਨੂੰ ਘਰੋਂ ਬਾਹਰ ਕੱਢ ਇੱਕ ਉਸ ਥਾਂ ਤੇ ਛੱਡ ਆਉਂਦਾ ਏ ਜਿੱਥੇ ਸਾਂਭਣ ਸੰਭਾਉਣ ਵਾਲੇ ਆਪਣੇ ਨਹੀਂ ਹੁੰਦੇ, ਪਰ ਆਪਣਿਆਂ ਨਾਲੋਂ ਵੱਧ ਕਦਰ ਕਰਦੇ ਨੇ। ਪਰ ਇੱਕ ਖੇਡ ਜ਼ਰੂਰ ਹੈ, ਜਿਸ ਪਿਆਰ ਨੂੰ ਮਾਂ ਸਾਰੀ ਉਮਰ ਤਰਸਦੀ ਰਹਿ ਜਾਂਦੀ ਆ, ਅੰਤਲੇ ਸਮੇਂ ਉਹੀ ਬੱਚੇ ਉਸ ਮਾਂ ਨੂੰ ਉਸ ਥਾਂ ਤੇ ਛੱਡ ਆਉਂਦੇ ਨੇ। ਸੋ ਨਿਰਦਇਤਾ ਮੁੱਕ ਜਾਵੇ, ਗੁਰੂ ਪਾਤਸ਼ਾਹ ਦਾ ਤਰਸ, ਪਿਆਰ, ਮੁਹੱਬਤ ਸਾਡੇ ਅੰਦਰ ਮਨਾਂ 'ਚ ਪੈਦਾ ਹੋ ਜਾਵੇ, ਇਹ ਅਰਦਾਸ ਕਰਦਾ ਸਤਿਗੁਰੂ ਰਹਿਮਤ ਕਰਨ। ਸਾਰਿਆਂ ਵਿੱਚ ਪਿਆਰ ਬਣੇ, ਇਤਫਾਕ ਮੁਹੱਬਤ ਬਣੇ, ਅੰਦਰ ਦੀ ਕਠੋਰਤਾ, ਅੰਦਰ ਦੀ ਨਿਰਦਇਤਾ ਇਹ ਖਤਮ ਹੋ ਜਾਵੇ। ਅਗਲਾ ਅੱਖਰ ਹੈ ਜੀ ਮੋਹ। ਯਾਦ ਰੱਖਿਓ, ਮੋਹ ਦੀ ਉਮਰ ਬੜੀ ਥੋੜ੍ਹੀ ਹੈ। ਮੋਹ ਦਾ ਅੱਖਰੀ ਅਰਥ ਬਣਦਾ ਹੈ ਮੇਰਾ।
ਅਸੀਂ ਅਕਸਰ ਇਸ ਸ਼ਬਦ ਨੂੰ ਜਦੋਂ ਵਰਤਦੇ ਹਾਂ ਤੇ ਮਨੁੱਖੀ ਫਿਤਰਤ ਤੇ ਢੁਕਾ ਕੇ ਨਹੀਂ, ਸਾਰੀ ਜੀਵ ਜੰਤ ਦੇ ਉੱਤੇ ਵੀ ਇਹ ਬਾਤ ਲਾਗੂ ਹੁੰਦੀ ਆ। ਪਸ਼ੂ ਪੰਛੀ ਵੀ ਮੇਰ ਤੇਰ ਦੇ ਵਿੱਚ ਬੱਝੇ ਹੋਏ ਨੇ। ਕਦੇ ਤੁਸੀਂ ਦੇਖਿਓ, ਜਿੰਨਾ ਮੋਹ ਇੱਕ ਪਸ਼ੂ ਆਪਣੇ ਬੱਚੇ ਨੂੰ, ਆਪਣੇ ਕੱਟੇ ਨੂੰ ਕਰਦਾ ਹੈ, ਓਨਾ ਦੂਜੇ ਨੂੰ ਨਹੀਂ ਕਰਦਾ। ਭੁੱਲ ਕੇ ਕਿਤੇ ਵੱਛਾ ਕੱਟਾ ਦੂਜੇ ਗਾਂ ਦੇ ਥਣਾਂ ਨੂੰ ਮੂੰਹ ਮਾਰੇ ਨਾ, ਅੱਗੋਂ ਲੱਤਾਂ ਪੈਂਦੀਆਂ ਨੇ। ਮੋਹ ਹੀ ਆ ਨਾ ਵੀ ਇਹ ਜਿਹੜਾ ਦੁੱਧ ਮੈਂ ਇਕੱਠਾ ਕਰ ਰਹੀ ਆ, ਮੇਰੇ ਬੱਚਿਆਂ ਵਾਸਤੇ ਆ। ਤੇ ਇਹੀ ਕਹਾਣੀ ਸਮਾਜ ਦੀ ਹੈ ਗੁਰਮੁਖੋ। ਹਰ ਬੰਦਾ ਇਹੀ ਚਾਹੁੰਦਾ ਹੈ ਕਿ ਮੇਰੇ ਬੱਚੇ ਤੰਦਰੁਸਤ ਰਹਿਣ, ਮੇਰੇ ਬੱਚੇ ਚੰਗੀ ਰੋਟੀ ਖਾਣ, ਮੇਰੇ ਬੱਚੇ ਸਲਾਮਤ ਰਹਿਣ। ਮੋਹ ਹੈ, ਇਹਨੂੰ ਪਿਆਰ ਨਹੀਂ ਕਹਿੰਦੇ, ਇਹਨੂੰ ਮੋਹ ਕਹਿੰਦੇ ਨੇ। ਪਿਆਰ ਉਹ ਹੈ ਗੁਰਮੁਖੋ, ਜਿਹੋ ਜਿਹੇ ਮੇਰੇ ਬੱਚੇ ਨੇ ਉਹੋ ਜਿਹੇ ਦੂਜਿਆਂ ਦੇ ਬੱਚੇ ਨੂੰ ਵੀ ਜਾਣਨਾ। ਅਸਲ 'ਚ ਕਹਾਣੀ ਤੇ ਇਹ ਆ ਨਾ ਵੀ ਮੋਹ ਨੂੰ ਮੁਕਾ ਕੇ ਪਿਆਰ ਨੂੰ ਅੰਦਰੋਂ ਪੈਦਾ ਕਰਨਾ। ਬੇਅੰਤ ਘਟਨਾਵਾਂ ਨੇ ਸਿੱਖ ਇਤਿਹਾਸ ਵਿੱਚ ਐਸੀਆਂ ਜਿੱਥੇ ਗੁਰੂ ਸਾਹਿਬ ਨੇ ਮੋਹ ਦਾ ਤਿਆਗ ਕਰਨ ਦਾ ਜ਼ਿਕਰ ਕੀਤਾ ਹੈ। ਗੁਰਬਾਣੀ ਦਾ ਬੜਾ ਪਿਆਰਾ ਬਚਨ ਹੈ, ਬਿਨਸੈ ਮੋਹ ਮੇਰਾ ਅਰ ਤੇਰਾ। ਇਹ ਮੇਰ ਤੇਰ ਅੰਦਰੋਂ ਮੁੱਕ ਜੇ, ਇਹ ਮੇਰਾ ਪੁੱਤ ਹੈ, ਉਹ ਬਗਾਨੇ ਦਾ ਪੁੱਤ ਹੈ। ਜਦੋਂ ਅੰਦਰੋਂ ਸੋਚ ਹੀ ਆ ਜੇ ਕਿ ਨਹੀਂ, ਇਹ ਸਾਰੇ ਹੀ ਮੇਰੇ ਨੇ, ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਜਨ। ਜੇ ਮੇਰ ਤੇਰ ਖਤਮ ਹੋ ਜੇ ਗੁਰਮੁਖੋ, ਮੋਹ ਮੁੱਕ ਜੇ, ਪਿਆਰ ਜਨਮ ਲੈ ਲਵੇ, ਫਿਰ ਕੋਈ ਬਾਪ ਆਪਣੇ ਬੱਚਿਆਂ ਨੂੰ ਤੇ ਅੰਮ੍ਰਿਤ, ਆਪਣੇ ਬੱਚਿਆਂ ਨੂੰ ਤੇ ਚੰਗੀਆਂ ਵਸਤੂਆਂ ਲਿਆ ਕੇ ਖਵਾਵੇ ਤੇ ਦੂਜਿਆਂ ਦੇ ਬੱਚਿਆਂ ਦੇ ਮੂੰਹ ਵਿੱਚ ਜ਼ਹਿਰ ਨਾ ਪਾਵੇ। ਜੇ ਆਪਣੇ ਬੱਚਿਆਂ ਦੀ ਖੁਰਾਕ ਦਾ ਧਿਆਨ ਰੱਖਦਾ ਹੈ ਨਾ ਕਿ ਉਹਨਾਂ ਨੂੰ ਚੰਗਾ ਖਵਾਵਾਂ, ਫਿਰ ਉਹ ਕਿਸੇ ਲਈ ਨਸ਼ਿਆਂ ਦਾ ਜਾਂ ਇਹੋ ਜਿਹੇ ਪਦਾਰਥਾਂ ਦਾ ਸਮਾਜ ਵਿੱਚ ਵੱਡੀ ਮਿਕਦਾਰ ਦੇ ਵਿੱਚ ਕਾਰੋਬਾਰ ਨਾ ਕਰੇ। ਪਰ ਨਹੀਂ, ਮੋਹ ਹੈ ਨਾ, ਮੇਰਾ ਬੱਚਾ ਰੱਜ ਕੇ ਖਾਵੇ। ਮੈਂ ਤੇ ਕਈ ਵਾਰੀ ਕਹਿੰਦਾ ਹੁੰਦਾ, ਘਰ ਪਰਿਵਾਰਾਂ ਦੇ ਵਿੱਚ ਜਿੱਥੇ ਚਾਚੀਆਂ ਤਾਈਆਂ ਨੇ, ਭੂਆ ਮਾਸੀਆਂ ਨੇ, ਕਦੇ ਨੋਟ ਕਰਕੇ ਦੇਖਿਓ, ਹੁਣ ਨਹੀਂ ਉਹ ਖੇਲ ਖਿਆਲ ਰਹਿ ਗਿਆ, ਨਹੀਂ ਤੇ ਪਹਿਲਾਂ ਅਸੀਂ ਦੇਖਿਆ ਹੈ, ਤਾਈਆਂ ਆਪਣੇ ਪੁੱਤਰ ਨੂੰ ਮੱਖਣ ਭਾਵੇਂ ਘੱਟ ਦਿੰਦੀਆਂ ਸਨ, ਪਰ ਆਪਣੇ ਭਰਾ ਦੇ, ਆਪਣੇ ਦਿਓਰ ਦੇ, ਆਪਣੇ ਜੇਠ ਦੇ ਬੱਚੇ ਦਾ ਬਹੁਤ ਖਿਆਲ ਰੱਖਦੀਆਂ ਸਨ। ਭੂਆ ਓਨਾ ਆਪਣੇ ਬੱਚੇ ਨੂੰ ਪਿਆਰ ਨਹੀਂ ਕਰਦੀ ਜਿੰਨਾ ਆਪਣੇ ਭਰਾ ਦੇ ਪੁੱਤ ਨੂੰ ਪਿਆਰ ਕਰਦੀ ਹੈ, ਧੀ ਨੂੰ ਪਿਆਰ ਕਰਦੀ ਹੈ।
ਭੂਆ ਦਾ ਭਤੀਆਂ ਨਾਲ, ਤਾਇਆਂ ਦਾ, ਚਾਚੀਆਂ ਦਾ, ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਦੇ ਉਹਨਾਂ ਜਾਇਆਂ ਲਈ ਕਿੰਨਾ ਪਿਆਰ, ਕਿੰਨੀ ਅਟੈਚਮੈਂਟ, ਕਿੰਨੀ ਸਾਂਝ ਹੁੰਦੀ ਸੀ। ਅੱਜ ਉਹ ਕਹਾਣੀਆਂ ਬਹੁਤ ਘੱਟ ਨਜ਼ਰ ਆਉਂਦੀਆਂ ਨੇ। ਮੈਂ ਐਸਾ ਨਹੀਂ ਕਹਿੰਦਾ ਵੀ ਐਸਾ ਪਿਆਰ ਹੈ ਨਹੀਂ, ਹੈ ਅੱਜ ਵੀ, ਪਰ ਬਹੁਤ ਘੱਟ। ਮੋਹ ਇਹ ਸਿਖਾਲਦਾ ਹੈ ਕਿ ਮੈਂ ਆਪਣੇ ਬੱਚੇ ਦੀ ਪਰਵਰਿਸ਼ ਕਰਨੀ ਹੈ, ਕਿਸੇ ਦੇ ਬੱਚੇ ਲਈ ਮੇਰੇ ਅੰਦਰ ਕੋਈ ਦਰਦ ਨਹੀਂ, ਕੋਈ ਪਿਆਰ ਨਹੀਂ, ਕੋਈ ਮੁਹੱਬਤ ਨਹੀਂ। ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਇਸ ਮੋਹ ਦਾ ਤਿਆਗ ਕਰ। ਬਿਨਸੈ ਮੋਹ ਮੇਰਾ ਅਰ ਤੇਰਾ, ਬਿਨਸੈ ਆਪਣੀ ਧਾਰੀ। ਇਹ ਅੰਦਰੋਂ ਖਿਆਲ ਹੀ ਛੱਡ ਦੇ। ਜਿੱਦਣ ਇਹ ਖਿਆਲ ਛੱਡ ਦੇਗਾ ਨਾ, ਸਾਰਿਆਂ ਨੂੰ ਆਪਣੇ ਬੱਚੇ ਸਮਝਣਾ ਸ਼ੁਰੂ ਕਰ ਦੇਗਾ, ਉਦਣ ਜ਼ਿੰਦਗੀ ਜਿਉਣ ਦਾ ਨਜ਼ਾਰਾ ਵੀ ਅਲੱਗ ਹੈ। ਉਦਣ ਹਰ ਕਮਾਈ ਹੋਈ ਸ਼ੈ, ਕੀਤਾ ਹੋਇਆ ਪਦਾਰਥ ਇਕੱਠਾ ਤੈਨੂੰ ਸਕੂਨ ਦੇਵੇਗਾ। ਸਿੱਖ ਇਤਿਹਾਸ ਦੀ ਬੜੀ ਪਿਆਰੀ ਗਾਥਾ ਹੈ ਗੁਰਮੁਖੋ। ਮੈਂ ਅਕਸਰ ਜਦੋਂ ਇਸ ਨੂੰ ਪੜ੍ਹਦਾ ਕਿ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਉਦਾਸੀਆਂ ਦੇ ਦੌਰਾਨ ਇੱਕ ਫਕੀਰ, ਇੱਕ ਸ਼ਾਹ ਆਣ ਕੇ ਮਿਲਦਾ ਹੈ ਤੇ ਗੁਰੂ ਪਾਤਸ਼ਾਹ ਲਈ ਬੜਾ ਬੇਸ਼ਕੀਮਤੀ ਇੱਕ ਦੁਸ਼ਾਲਾ, ਇੱਕ ਸ਼ਾਲ ਜਾਂ ਇੱਕ ਕੰਬਲ ਤਰ੍ਹਾਂ ਉਹ ਲੈ ਕੇ ਆਉਂਦਾ ਹੈ ਗੁਰੂ ਪਾਤਸ਼ਾਹ ਜੀ ਦੇ ਤਨ ਤੇ ਓੜ੍ਹਨ ਵਾਸਤੇ। ਜਦੋਂ ਉਹ ਲੈ ਕੇ ਆਉਂਦਾ ਨਾ ਤੇ ਸਾਹਿਬ ਸੱਚੇ ਪਾਤਸ਼ਾਹ ਉਹਨੂੰ ਪ੍ਰਵਾਨ ਨਹੀਂ ਕਰਦੇ, ਉਹਦੀ ਭੇਟਾ ਨੂੰ ਗੁਰੂ ਪਾਤਸ਼ਾਹ ਆਪਣੇ ਕੋਲ ਨਹੀਂ ਰੱਖਦੇ। ਕਹਿੰਦੇ ਨਹੀਂ ਲੈ ਜਾ, ਸਾਨੂੰ ਇਹ ਤੇਰੀ ਵਸਤੂ ਪ੍ਰਵਾਨ ਨਹੀਂ। ਉਹ ਕਹਿੰਦਾ ਪਾਤਸ਼ਾਹ ਕਿਉਂ ਪ੍ਰਵਾਨ ਨਹੀਂ? ਤੇ ਪਾਤਸ਼ਾਹ ਅੱਗੋਂ ਪਤਾ ਕੀ ਕਹਿਣ ਲੱਗੇ? ਕਹਿੰਦੇ ਵੀ ਜਿੱਥੇ ਤੂੰ ਰਹਿਣਾ, ਤੇਰੇ ਘਰ ਦੇ ਬਾਹਰ ਤੇਰੀ ਉਸ ਛੰਨ, ਉਸ ਝੁੱਗੀ ਦੇ ਕੋਲ ਇੱਕ ਕੁੱਤੀ ਸੂਈ ਸੀ ਜਿਹਨੇ ਕੁਝ ਕਤੂਰੇ ਦਿੱਤੇ ਸਨ। ਕਹਿੰਦਾ ਬਿਲਕੁਲ ਪਾਤਸ਼ਾਹ। ਕਹਿੰਦੇ ਸਾਰੀ ਰਾਤ ਉਹ ਠੰਡ 'ਚ ਠਰੂ ਠਰੂ ਕਰਦੇ ਰਹੇ, ਕਿੰਨਾ ਚੰਗਾ ਹੁੰਦਾ ਤੂੰ ਇਹ ਤਨ ਤੇ ਓੜ੍ਹਨ ਵਾਲਾ ਵਸਤਰ ਕਿਤੇ ਉਹਨਾਂ ਨੂੰ ਦੇ ਆਉਂਦਾ, ਤੇਰੀ ਭੇਟਾ ਸਾਡੇ ਤੱਕ ਪਹੁੰਚ ਜਾਣੀ ਸੀ। ਕਿੱਡੀ ਵੱਡੀ ਸਿੱਖਿਆ ਸੀ ਗੁਰਮੁਖੋ। ਮੈਂ ਆਪਣੇ ਬੱਚਿਆਂ ਨੂੰ ਚੰਗਾ ਕੱਪੜਾ ਤਨ ਤੇ ਪਹਿਨਣ ਲਈ ਦਿਨਾਂ ਸਿਆਲ ਆਉਂਦੇ ਆ ਤਾਂ ਉਹਨਾਂ ਲਈ ਡਰੈਸ, ਵਰਦੀ ਸਭ ਕੁਝ, ਤੇ ਜੇ ਕੋਈ ਬੱਚਾ ਮੈਨੂੰ ਨਜ਼ਰੀ ਪੈਂਦਾ ਹੈ ਕਿ ਉਹਨੂੰ ਲੋੜ ਹੈ ਤੇ ਫਿਰ ਮੈਂ ਉਹਦੇ ਲਈ ਵੀ ਯਤਨਸ਼ੀਲ ਹੋਵਾਂ, ਇਹ ਪਿਆਰ ਹੈ। ਪਰ ਜੇ ਸਿਰਫ ਮੇਰਾ ਬੱਚਾ ਹੀ ਪਹਿਨੇ, ਇਹ ਮੋਹ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਜੀਵਨ ਦੀ ਬੜੀ ਪਿਆਰੀ ਘਟਨਾ ਹੈ ਗੁਰਮੁਖੋ, ਜਿੱਥੇ ਧੰਨ ਬਾਬਾ ਗੁਰਦਿੱਤਾ ਜੀ ਦੀ ਸ਼ਾਦੀ ਹੈ ਤੇ ਸਾਡਾ ਇਤਿਹਾਸ ਕਹਿੰਦਾ ਹੈ ਕਿ ਮਾਤਾ ਨਾਨਕੀ ਜੀ ਨੇ ਬੜੀ ਚਾਅ ਨਾਲ, ਬੜੀ ਸ਼ਿੱਦਤ ਨਾਲ ਆਪਣੇ ਪੁੱਤਰ ਧੰਨ ਬਾਬਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਤਿਆਰ ਕੀਤਾ। ਉਮਰ ਕੋਈ 5 ਕੁ ਸਾਲ ਇਤਿਹਾਸ ਦੇ ਪੰਨਿਆਂ ਤੇ ਲਿਖੀ ਮਿਲਦੀ ਹੈ।
ਪਾਤਸ਼ਾਹ ਗਲੀ 'ਚ ਆਏ, ਬਰਾਤ ਲੰਘ ਰਹੀ ਹੈ ਤੇ ਉਸੇ ਬਰਾਤ ਦੇ ਵਿੱਚ ਇੱਕ ਬੱਚਾ ਤਨ ਤੋਂ ਨਗਨ ਗੁਰੂ ਪਾਤਸ਼ਾਹ ਨੇ ਦੇਖਿਆ। ਛੋਟੀ ਉਮਰ ਹੈ ਪਰ ਦੇਖਿਆ, ਆਪਣੇ ਤਨ ਦੀ ਪੁਸ਼ਾਕ ਲਾਹ ਕੇ ਤੇ ਉਹਦੇ ਤਨ ਤੇ ਪਹਿਨਾ ਦਿੱਤੀ। ਹੁਣ ਜਦੋਂ ਉਹਨੂੰ ਪਹਿਨਾ ਦਿੱਤੀ ਤੇ ਆਪ ਘਰ ਆ ਗਏ। ਮਾਂ ਪੁੱਛਦੀ ਹੈ, ਲਾਲ ਜੀ ਤੁਹਾਨੂੰ ਏਡਾ ਸੋਹਣਾ ਚੋਗਾ ਪਹਿਨਾਇਆ ਸੀ ਕਿੱਥੇ? ਉਹ ਕਹਿੰਦੇ, ਮਾਂ ਵੀ ਗਲੀ ਦੇ ਵਿੱਚ ਬਰਾਤ ਦੇ ਵਿੱਚ ਇੱਕ ਬੱਚਾ ਸੀ ਕਿਸੇ ਗਰੀਬ ਮਾਂ ਦਾ। ਕੋਈ ਮਾਂ ਦੁਨੀਆ ਤੇ ਐਸੀ ਨਹੀਂ ਜਿਹੜੀ ਇਹ ਚਾਹੁੰਦੀ ਹੋਵੇ ਮੇਰਾ ਪੁੱਤਰ ਤਨ ਤੋਂ ਨੰਗਾ ਹੋਵੇ। ਪਤਾ ਨਹੀਂ ਕਿੰਨੀ ਕੁ ਗਰੀਬੀ ਨੇ ਉਸ ਪਰਿਵਾਰ ਨੂੰ ਝੰਬਿਆ ਹੋਵੇਗਾ ਕਿ ਉਹਦੀ ਮਾਂ ਉਹਦੇ ਬੱਚੇ ਵਾਸਤੇ ਤਨ ਤੇ ਕੱਪੜਾ ਵੀ ਨਹੀਂ ਦੇ ਸਕਦੀ। ਮਾਂ ਮੇਰੇ ਕੋਲ ਉਹਦਾ ਤਨ ਦਾ ਨਗਨ ਨੰਗੇਜ ਵੇਖਿਆ ਨਹੀਂ ਗਿਆ ਤੇ ਮੈਂ ਆਪਣੀ ਪੁਸ਼ਾਕ ਉਹਨੂੰ ਲਾਹ ਕੇ ਦਿਆਂ। ਦਿੱਤੀ ਵੀ ਇਸ ਕਰਕੇ ਕਿਉਂਕਿ ਮੈਨੂੰ ਮਾਂ ਤੇਰੇ ਤੇ ਭਰੋਸਾ, ਤੂੰ ਮੈਨੂੰ ਹੋਰ ਲੈ ਦੇਂਗੀ। ਮਾਂ ਨੇ ਪੁੱਤ ਦੀ ਸ਼ਿਕਾਇਤ ਪਿਤਾ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਲਗਾਈ ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕੀ ਕਹਿੰਦੇ ਨੇ ਅੱਗੋਂ? ਕਹਿੰਦੇ ਨੇ, ਲਾਲ ਜੋ ਕੀਆ ਅੱਛਾ ਕੀਆ। ਜਿਹੜਾ ਅੱਜ ਕਿਸੇ ਦੇ ਤਨ ਦੀ ਨਗਨ ਪੁਣੇ ਨੂੰ, ਨੰਗੇਜ ਨੂੰ ਨਹੀਂ ਦੇਖ ਸਕਦਾ, ਕੱਲ ਕਿਸੇ ਧਰਮ ਦੀ ਪੱਤ ਰੁੜੀ ਜਾਂਦੀ ਹੋਵੇਗੀ ਤੇ ਉਹਨੂੰ ਕਿਵੇਂ ਵੇਖੇਗਾ? ਸੱਚ ਜਾਣਿਓ, ਮੈਂ ਤੇ ਅਕਸਰ ਕਹਿਣਾ ਹੁੰਦਾ ਵੀ ਜੇ ਤੁਸੀਂ ਕਿਸੇ ਨੂੰ ਆਪਣੇ ਤਨ ਤੇ ਪਹਿਨੇ ਪੁਰਾਣੇ ਕੱਪੜੇ ਵੀ ਦਿਓ ਨਾ, ਤੇ ਜਿਹੜਾ ਤੁਹਾਡੇ ਤੋਂ ਲੈ ਰਿਹਾ ਨਾ ਉਹਦੇ ਲਈ ਨਵੇਂ ਨੇ, ਉਹਦੇ ਲਈ ਉਹ ਨਵੇਂ ਕੱਪੜੇ ਜਿਨ੍ਹਾਂ ਨੂੰ ਤੁਸੀਂ ਪੁਰਾਣੇ ਕਹਿ ਕੇ ਸੁੱਟ ਦਿੰਦੇ ਹੋ ਨਾ, ਕਿਸੇ ਲਈ ਉਹ ਨਵੇਂ ਨੇ। ਮੋਹ ਵੈਸੇ ਤੇ ਇਹ ਹੈ ਕਿ ਮੈਂ ਆਪਣੇ ਬੱਚਿਆਂ ਨੂੰ ਹੀ ਦਵਾਂ, ਆਪਣੇ ਬੱਚਿਆਂ ਦੀ ਹੀ ਪਰਵਰਿਸ਼, ਆਪਣੇ ਬੱਚਿਆਂ ਨੂੰ ਹੀ ਚੰਗਾ ਤੇ ਦੂਜਿਆਂ ਨੂੰ ਨਾ ਚੰਗਾ ਸਮਝਾਂ, ਭਾਵ ਮੇਰਾ ਤੇਰਾ। ਜਿੱਥੇ ਪਿਆਰ ਹੈ ਉੱਥੇ ਸਾਰਿਆਂ ਲਈ ਹਮਦਰਦੀ ਹੈ, ਸਾਰਿਆਂ ਲਈ ਦਰਦ ਹੈ। ਅੱਗੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜੀਵਨ ਦੀ ਅਸੀਂ ਘਟਨਾ ਪੜ੍ਹਦੇ ਹਾਂ। ਚਮਕੌਰ ਦੀ ਉਹ ਧਰਤ ਹੈ ਜਿੱਥੇ ਗੁਰਮੁਖੋ ਲਹੂ ਨਾਲ ਹਰ ਪਾਸੇ ਮੈਦਾਨ, ਕੋਈ ਥਾਂ ਐਸੀ ਨਹੀਂ ਜਿੱਥੇ ਯੋਧਿਆਂ ਦੀ ਸੂਰਮਿਆਂ ਦੀ ਰਤ ਨਹੀਂ ਡੁੱਲੀ। ਉਸੇ ਗੜੀ ਚਮਕੌਰ ਦੀ ਵਿੱਚੋਂ ਗੁਰੂ ਪਾਤਸ਼ਾਹ ਜੀ ਜਦੋਂ ਬਾਹਰ ਨਿਕਲਦੇ ਨੇ, ਤਾੜੀ ਮਾਰ ਕੇ ਰੁਖਸਤ ਹੁੰਦੇ ਨੇ ਮਾਛੀਵਾੜੇ ਦੇ ਜੰਗਲਾਂ ਵੱਲ ਨੂੰ, ਤੇ ਜਿਸ ਵੇਲੇ ਨਿਕਲਦੇ ਨੇ ਆਕਾਸ਼ ਵਿੱਚੋਂ ਬਿਜਲੀ ਚਮਕਦੀ, ਉਸ ਬਿਜਲੀ ਦੀ ਚਮਕ ਦੇ ਨਾਲ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦਾ ਤਨ ਜੰਗੇ ਮੈਦਾਨ ਵਿੱਚ ਨਜ਼ਰ ਪੈਂਦਾ ਭਾਈ ਦਇਆ ਸਿੰਘ ਦੇ। ਜਿਸ ਵੇਲੇ ਦਇਆ ਸਿੰਘ ਦੇ ਨਜ਼ਰੀ ਉਹ ਤਨ ਪਿਆ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਭਾਈ ਦਇਆ ਸਿੰਘ ਜੀ ਕਹਿੰਦੇ ਨੇ, ਸੱਚੇ ਪਾਤਸ਼ਾਹ ਵੀ ਤੁਹਾਡਾ ਪੁੱਤਰ। ਤੇ ਪਾਤਸ਼ਾਹ ਉੱਥੇ ਸ਼ਬਦ ਕੀ ਵਰਤਦੇ ਨੇ? ਦਇਆ ਸਿੰਘਾ, ਇਹੀ ਮੇਰਾ ਪੁੱਤਰ ਥੋੜਾ ਏ, ਜੰਗ ਵਿੱਚ ਨਜ਼ਰ ਤਾਂ ਮਾਰ, ਆ ਜਿਹੜੇ ਪਿਆਰੇ ਸੁੱਤੇ ਨੇ, ਜਿਹੜੇ ਮੁਕਤੇ ਸੁੱਤੇ ਨੇ, ਇਹ ਵੀ ਤੇ ਮੇਰੇ ਪੁੱਤਰ ਹੀ ਨੇ।
ਤੁਸੀਂ ਅਜੇ ਤੱਕ ਇਸ ਬਾਤ ਨੂੰ ਸਮਝੇ ਨਹੀਂ ਕਿ ਗੁਰੂ ਗੋਬਿੰਦ ਸਿੰਘ ਦੀ ਨਜ਼ਰ ਵਿੱਚ ਪੁੱਤਰ ਤੇ ਸਿੱਖ 'ਚ ਕੋਈ ਫਰਕ ਨਹੀਂ ਹੈ। ਔਰ ਗੁਰੂ ਨੇ ਕਿਹਾ ਨਹੀਂ ਗੁਰਮੁਖੋ, ਗੁਰੂ ਨੇ ਕਰਕੇ ਵੀ ਵਿਖਾਇਆ। ਜਿਹੋ ਜਿਹੇ ਆਪਣੇ ਪੁੱਤਰਾਂ ਨੂੰ ਸਮਝਿਆ ਨਾ, ਉਹੋ ਜਿਹੇ ਆਪਣੇ ਸਿੱਖਾਂ ਨੂੰ ਵੀ ਸਮਝਿਆ। ਪੁੱਤਰਾਂ ਨੂੰ ਸ਼ਬਦ ਸਾਹਿਬਜ਼ਾਦਾ ਵਰਤਦੇ ਆ, ਪਰ ਸਿੱਖਾਂ ਲਈ ਸ਼ਬਦ ਗੁਰੂ ਨੇ ਪਿਆਰੇ ਵਰਤਿਆ। ਗੁਰਮੁਖੋ, ਅਸੀਂ ਇਹ ਕਹਿ ਤੇ ਦਿੰਦੇ ਹਾਂ ਮੇਰਾ ਪਿਆਰਾ ਪੁੱਤਰ, ਮੇਰੀ ਪਿਆਰੀ ਧੀ, ਪਰ ਗੁਰੂ ਨੇ ਪੰਜਾਂ ਨੂੰ ਪਿਆਰੇ ਸ਼ਬਦ ਵਰਤਿਆ, ਮੇਰੇ ਪਿਆਰੇ ਸਿੱਖ। ਕਿੱਡਾ ਵੱਡਾ ਮਾਣ ਹੈ। ਉੱਥੇ ਚਰਨ ਸਿੰਘ ਸਫਰੀ ਦੇ ਲਿਖੇ ਬੋਲ ਚੇਤੇ ਆ ਜਾਂਦੇ ਨੇ। ਦਇਆ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਨੇ, ਸਿੱਖਾਂ ਨੂੰ ਛੱਡ ਪਿਆਰ ਪੁੱਤਾਂ ਤੋਂ ਜਤਾ ਦਿਆਂ, ਦਇਆ ਸਿੰਘਾ ਸਿੱਖੀ ਚ ਵਖੇਵਾ ਕਿੱਦਾਂ ਪਾ ਦਿਆਂ। ਲਾਲਾਂ ਤੋਂ ਪਿਆਰੇ ਵੀ ਮਾਪਿਆਂ ਦੇ ਲਾਲ ਨੇ, ਬਿਨਾਂ ਤਨਖਾਹੋਂ ਜਿਹੜੇ ਰਹੇ ਮੇਰੇ ਨਾਲ ਨੇ। ਸਿੱਖਾਂ ਨੂੰ ਛੱਡ ਪਿਆਰ ਪੁੱਤਾਂ ਤੋਂ ਜਤਾ ਦਿਆਂ, ਦਇਆ ਸਿੰਘਾ ਸਿੱਖੀ ਚ ਵਖੇਵਾ ਕਿਵੇਂ ਪਾ ਦਿਆਂ। ਤੇ ਕੇਵਲ ਆਖਿਆ ਹੀ ਨਹੀਂ ਗੁਰਮੁਖੋ, ਜਿਸ ਵੇਲੇ ਦਮਦਮਾ ਸਾਹਿਬ ਦੀ ਧਰਤ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪਹੁੰਚਦੇ ਨੇ ਨਾ, ਉੱਥੇ ਜਾ ਕੇ ਫਿਰ ਸਾਹਿਬ ਸੱਚੇ ਪਾਤਸ਼ਾਹ ਨੂੰ ਜਦੋਂ ਮਾਤਾਵਾਂ ਪੁੱਛਦੇ ਨੇ ਕਿ ਸਾਡੇ ਲਾਲ ਨਜ਼ਰ ਨਹੀਂ ਆਉਂਦੇ, ਤੇ ਗੁਰੂ ਪਾਤਸ਼ਾਹ ਜੀ ਸ਼ਬਦ ਕੀ ਵਰਤਦੇ ਨੇ? ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਮੈਂ ਚਾਰਾਂ ਦੇ ਬਦਲੇ ਉਹ ਪੁੱਤ ਮਾਤਾ ਸਾਹਿਬ ਕੌਰ ਜੀ ਤੁਹਾਡੀ ਝੋਲੀ ਪਾ ਰਿਹਾ ਜਿਹੜਾ ਜੁਗੋ ਜੁਗ ਅਟਲ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤਰਾਂ ਦੀ ਮੌਤ ਜਿਹੜੀ ਹੈ ਨਾ, ਉਹ ਕਦੇ ਨਹੀਂ ਹੋਏਗੀ ਰਹਿੰਦੀ ਦੁਨੀਆ ਤੱਕ। ਜਿਹੜਾ 4 ਸਾਲ ਦਾ ਖੰਡੇ ਬਾਟੇ ਦੀ ਪਹੁਲ ਲੈ ਰਿਹਾ, ਉਹ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪੁੱਤ ਹੈ। ਤੇ ਜਿਹੜਾ 80 ਵਰਿਆਂ ਦਾ ਬਜ਼ੁਰਗ ਖੰਡੇ ਬਾਟੇ ਦੀ ਪੌਲ ਲੈ ਰਿਹਾ, ਉਹ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪੁੱਤ ਹੈ। ਕਿਹੋ ਜਿਹਾ ਪੁੱਤ ਗੁਰੂ ਪਾਤਸ਼ਾਹ ਨੇ ਮਾਤਾ ਸਾਹਿਬ ਕੌਰ ਦੀ ਝੋਲੀ 'ਚ ਪਾਇਆ ਗੁਰਮੁਖੋ। ਸੋ ਕਹਿਣ ਤੋਂ ਭਾਵ ਕਿ ਮੋਹ ਤੇ ਪਿਆਰ ਵਿੱਚ ਇਹੀ ਅੰਤਰ ਆ। ਮੋਹ ਵਿੱਚ ਮੇਰ ਤੇਰ ਹੁੰਦਾ ਏ, ਪਿਆਰ ਵਿੱਚ ਮੇਰ ਤੇਰ ਨਹੀਂ ਹੁੰਦਾ। ਆ ਆਨੰਦ ਕਾਰਜ ਹੁੰਦੇ ਨੇ ਨਾ, ਉੱਥੇ ਬਕਾਇਦਾ ਇਹ ਆਖਿਆ ਜਾਂਦਾ ਹੈ ਕਿ ਅੱਜ ਤੋਂ ਬਾਅਦ ਤੁਸੀਂ ਇੱਕ ਦੂਜੇ ਦੇ ਜੀਵਨ ਸਾਥੀ ਹੋ। ਤੇ ਉੱਥੇ ਮੈਂ ਅਕਸਰ ਇਹ ਬੇਨਤੀ ਵੀ ਕਰਦਾ ਹੁੰਨਾ ਵੀ ਅੱਜ ਤੋਂ ਬਾਅਦ ਲੜਕੀ ਲੜਕਾ ਇਸ ਗੱਲ ਨੂੰ ਪੱਕਾ ਕਰੇ ਕਿ ਮੇਰੇ ਮਾਂ ਪਿਓ ਜਾਂ ਤੇਰੇ ਮਾਂ ਪਿਓ ਨਹੀਂ। ਉੱਥੇ ਸ਼ਬਦ ਇੱਕ ਸਾਂਝਾ ਮਿਲ ਜਾਂਦਾ, ਸਾਡੇ ਮਾਤਾ ਪਿਤਾ, ਸਾਡੇ ਮੰਮੀ ਡੈਡੀ, ਸਾਡੇ ਮਾਂ ਬਾਪ। ਜੇ ਇਹ ਸ਼ਬਦ ਹੋਣਗੇ ਨਾ, ਮੇਰੇ ਮੰਮੀ ਡੈਡੀ, ਤੇਰੇ ਮਾਤਾ ਪਿਤਾ, ਫਿਰ ਉੱਥੇ ਝਗੜੇ ਹੋਣਗੇ। ਤਾਂ ਹੀ ਤੇ ਗੁਰੂ ਸਾਹਿਬ ਕਹਿੰਦੇ ਨੇ, ਮੇਰਾ ਤੇਰਾ ਛੋਡੀਐ ਭਾਈ, ਹੋਈਐ ਸਭ ਕੀ ਧੂੜ, ਮੇਰਾ ਤੇਰਾ ਦਾ ਤਿਆਗ ਕਰ ਦੇ। ਮੇਰ ਤੇਰ ਹੀ ਝਗੜੇ ਖੜੇ ਕਰਦਾ, ਮੇਰ ਤੇਰ ਹੀ ਬੰਦੇ ਨੂੰ ਵਿਖਾਦ ਖੜੇ ਕਰਨ ਵਾਸਤੇ ਮਜਬੂਰ ਕਰਦਾ। ਤੇ ਜਦੋਂ ਖਿਆਲ ਹੀ ਇਹ ਹੋਵੇ ਵੀ ਜਿੱਦਾਂ ਦੇ ਮੈਨੂੰ ਮੇਰੇ ਬੱਚੇ ਪਿਆਰੇ ਨੇ, ਉਦਾਂ ਦੇ ਮੈਨੂੰ ਬਗਾਨਿਆਂ ਦੇ ਵੀ ਪਿਆਰੇ ਲੱਗਣ, ਫਿਰ ਤੇ ਕੋਈ ਡਾਕਟਰ ਨਰਿੰਦਰ ਸਿੰਘ ਕਪੂਰ ਤੇ ਇੱਥੋਂ ਤੱਕ ਕਹਿੰਦੇ ਨੇ ਕਿ ਮਾਂ ਨੂੰ ਆਪਣਾ ਬੱਚਾ ਰੋਵੇ ਤੇ ਕਹਿੰਦੀ ਹੈ ਮੇਰੇ ਕਾਲਜੇ ਨੂੰ ਧੂ ਪੈਂਦੀ ਹੈ, ਪਰ ਜੇ ਉਹੀ ਬੱਚਾ ਗੁਆਂਢੀਆਂ ਦਾ ਰੋਵੇ ਤੇ ਕਹਿੰਦੀ ਮੇਰਾ ਸਿਰ ਪਾਟਦਾ ਹੈ। ਆਪਣਾ ਬੱਚਾ ਮਾਂ ਦਾ ਰੋਵੇ ਤੇ ਕਹਿੰਦੀ ਮੇਰਾ ਕਾਲਜਾ ਪਾਟਦਾ ਹੈ, ਤੇ ਜੇ ਉਹੀ ਬੱਚਾ ਗੁਆਂਢੀਆਂ ਦਾ ਰੋਵੇ ਫਿਰ ਕਹਿੰਦੀ ਮੇਰਾ ਸਿਰ ਪਾਟਦਾ ਹੈ। ਮੇਰ ਤੇਰ ਹੈ ਨਾ। ਆਪਣੇ ਬੱਚੇ ਦੀ ਤਕਲੀਫ ਤਕਲੀਫ ਨਜ਼ਰ ਆਉਂਦੀ ਆ, ਪਰ ਕਿਸੇ ਦੇ ਬੱਚੇ ਦੀ ਤਕਲੀਫ ਤਕਲੀਫ ਨਜ਼ਰ ਹੀ ਨਹੀਂ ਆਉਂਦੀ। ਅੱਜ ਜਿਤਨੇ ਨਸ਼ੇ ਦੇ ਵਪਾਰ ਕਰਨ ਵਾਲੇ ਲੋਕ ਨੇ ਗੁਰਮੁਖੋ, ਉਹਨਾਂ ਨੂੰ ਆਪਣੀ ਔਲਾਦ ਸਿਕਿਉਰ ਤੇ ਸੇਫ ਚਾਹੀਦੀ ਆ, ਪਰ ਕਿੰਨਿਆਂ ਦੇ ਬੱਚੇ ਉਹਨਾਂ ਨੇ ਨਸ਼ਿਆਂ ਵਿੱਚ ਲਾ ਦਿੱਤੇ, ਕਿੰਨਿਆਂ ਦੇ ਘਰਾਂ ਦੇ ਚਿਰਾਗ ਉਹਨਾਂ ਨੇ ਬੁਝਾ ਦਿੱਤੇ ਗੁਰਮੁਖੋ। ਇਹ ਮੇਰ ਤੇਰ, ਇਹ ਮੋਹ ਹੈ। ਮੋਹ ਮੈਨੂੰ ਆਪਣੇ ਬੱਚਿਆਂ ਪ੍ਰਤੀ ਹੀ ਵਫਾਦਾਰ ਬਣਨ ਨੂੰ ਕਹਿੰਦਾ ਹੈ। ਪਿਆਰ ਮੈਨੂੰ ਸਾਰਿਆਂ ਦੇ ਬੱਚਿਆਂ ਲਈ ਹਮਦਰਦੀ ਦੇ ਵਿੱਚ ਰਹਿ ਕੇ ਇਨਸਾਨੀਅਤ ਦੇ ਤੌਰ ਤੇ ਪਿਆਰ ਨੂੰ ਕਲਾਵੇ ਵਿੱਚ ਲੈ ਕੇ ਗੱਲ ਕਰਦਾ। ਇਸ ਕਰਕੇ ਮੋਹ ਦਾ ਤਿਆਗ ਕਰਨ ਨੂੰ ਗੁਰਬਾਣੀ ਨੇ ਵਾਰ-ਵਾਰ ਆਖਿਆ। ਇੱਕ ਬੜਾ ਪਿਆਰਾ ਬਚਨ ਜਿੱਥੇ ਪਾਤਸ਼ਾਹ ਜੀ ਕਹਿੰਦੇ ਨੇ, ਜਾਲ ਮੋਹ, ਮੋਹ ਨੂੰ ਸਾੜ ਦੇ। ਮਹਾਰਾਜ ਕਹਿੰਦੇ ਜਾਲ ਮੋਹ ਘਸ ਮਸ ਕਰ, ਮਤ ਕਾਗਦ ਕਰ ਸਾਰ। ਮੋਹ ਨੂੰ ਸਾੜ ਕੇ ਉਹਦੀ ਸਿਆਹੀ ਬਣਾ ਲਾ। ਜਾਲ ਮੋਹ, ਮੋਹ ਦਾ ਸਾੜ ਕਰ, ਤਿਆਗ ਕਰ, ਸਾੜ ਦੇ ਉਹਨੂੰ। ਮੋਹ ਨੂੰ ਸਾੜ ਕੇ ਜਾਲ ਮੋਹ ਘਸ ਮਸ ਕਰ, ਮਤ ਕਾਗਦ ਕਰ ਸਾਰ। ਤੇ ਮਤ ਦੇ ਕਾਗਜ਼ ਉੱਤੇ ਇਹ ਵਿਚਾਰ ਲਿਖ, ਗੁਰੂ ਨੂੰ ਪੁੱਛ ਕੇ ਚੰਗੀ ਵਿਚਾਰ ਲਿਖ। ਮੋਹ ਨੂੰ ਸਾੜ ਕੇ ਜਿਹੜੀ ਸਿਆਹੀ ਤਿਆਰ ਹੋਈ ਹੈ ਨਾ, ਉਹਦੇ ਨਾਲ ਆਪਣੇ ਹਿਰਦੇ 'ਚ ਇਸ ਗੱਲ ਨੂੰ ਪੱਕਾ ਕਰ ਲੈ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਕਿ ਜਿਤਨੀ ਕਾਇਨਾਤ ਹੈ ਨਾ, ਨਿਰੰਕਾਰ ਤੇਰੀ ਸਿਰਜੀ ਹੋਈ ਹੈ, ਤੇਰੀ ਬਣਾਈ ਹੋਈ ਹੈ। ਜਿੱਦਣ ਮਨੁੱਖ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਨਾ, ਉਦਣ ਫਿਰ ਮੋਹ ਵਿੱਚ ਨਹੀਂ ਜੀਏਗਾ, ਪਿਆਰ ਵਿੱਚ ਜੀਏਗਾ। ਤੇ ਪਿਆਰ ਵਿੱਚ ਜੀਣ ਵਾਲਾ ਫਿਰ ਕਿਸੇ ਨਾਲ ਧੋਖਾ ਨਹੀਂ ਕਰਦਾ, ਕਿਸੇ ਨਾਲ ਚੀਟ ਨਹੀਂ ਕਰਦਾ, ਫਿਰ ਕਿਸੇ ਨਾਲ ਛਲ ਨਹੀਂ ਕਰਦਾ।
ਮੋਹ ਵਿੱਚ ਜਿਉਣ ਵਾਲਾ ਹੀ ਚਲਾਕੀਆਂ ਕਰਦਾ ਹੈ। ਮੋਹ ਕਰਕੇ ਬੰਦਾ ਠੱਗੀਆਂ ਮਾਰਦਾ ਹੈ, ਮੋਹ ਕਰਕੇ ਬੰਦਾ ਬੇਈਮਾਨੀਆਂ ਕਰਦਾ ਹੈ। ਬੜਾ ਪਿਆਰਾ ਬਚਨ ਹੈ ਬਾਣੀ ਅੰਦਰ, ਪਾਤਸ਼ਾਹ ਜੀ ਕਹਿੰਦੇ ਨੇ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਜਿਸ ਪਰਿਵਾਰ ਦੀ ਖਾਤਰ ਮੋਹ ਦਾ ਬੱਝਾ ਹੋਇਆ ਕਿਸੇ ਦਾ ਹੱਕ ਖੋਹ ਰਿਹਾ ਹੈ ਨਾ, ਬੇਈਮਾਨੀਆਂ ਕਰ ਰਿਹਾ, ਧੋਖੇ ਕਰ ਰਿਹਾ, ਬੜੇ ਪਰਪੰਚ ਵਲ ਛਲ ਕਰਕੇ ਤੇ ਕਿੰਨਾ ਕੁਝ ਕਰਦਾ, ਯਾਦ ਰੱਖੀਂ ਉਹ ਤੇਰੇ ਸਦਾ ਨਹੀਂ ਨੇ, ਉਹਨਾਂ ਨੇ ਸਦਾ ਤੇਰੇ ਨਹੀਂ ਰਹਿਣਾ। ਇਸ ਕਰਕੇ ਸਮੁੱਚੀ ਗੁਰਬਾਣੀ ਅੰਦਰ ਪਾਤਸ਼ਾਹ ਸਾਨੂੰ ਮੋਹ ਦਾ ਤਿਆਗ ਕਰਨ ਦਾ ਜ਼ਿਕਰ ਵਾਰ-ਵਾਰ ਕਰਦੇ ਨੇ। ਬਿਨਸੈ ਮੋਹ ਮੇਰਾ ਅਰ ਤੇਰਾ, ਬਿਨਸੈ ਆਪਣੀ ਧਾਰੀ। ਮਾਨ ਮੋਹ ਦੋਨੋਂ ਸ਼ਬਦ ਇਕੱਠੇ ਵੀ ਆਏ ਨੇ। ਮਾਨ ਹੰਕਾਰ, ਮੋਹ, ਮੋਹ ਦਾ ਹੰਕਾਰ ਕਹਿ ਲਓ, ਜਾਂ ਹੰਕਾਰ ਵਿੱਚ ਮੱਤਿਆ ਬੰਦਾ ਹੀ ਮੋਹ ਦੀਆਂ ਤੰਦਾਂ ਵਿੱਚ ਫਸ ਜਾਂਦਾ ਹੈ। ਮੋਹ ਦੇ ਵਿੱਚ ਸਿਰਫ ਆਪਣੇ ਪਰਿਵਾਰ, ਆਪਣੇ ਧੀਆਂ ਪੁੱਤਰਾਂ ਦੀ ਹੀ ਨਜ਼ਰ ਖੇਡ ਪੈਂਦੀ ਹੈ, ਬਗਾਨਿਆਂ ਦਾ ਜ਼ਿਕਰ ਹੀ ਨਹੀਂ ਆਉਂਦਾ। ਤੇ ਜਿੱਦਣ ਬੰਦੇ ਨੇ ਮੋਹ ਦਾ ਤਿਆਗ ਕਰ ਦਿੱਤਾ ਗੁਰਮੁਖੋ, ਉਦਣ ਫਿਰ ਮਨੁੱਖ ਗਰਜਾਂ ਦਾ ਮਾਰਿਆ ਹੋਇਆ, ਨਫ਼ਰਤ ਵਿੱਚ ਭਿੱਜਾ ਹੋਇਆ, ਹੰਕਾਰ ਵਿੱਚ ਮੱਤਿਆ ਹੋਇਆ, ਇਹ ਸਭ ਕੁਝ ਦਾ ਤਿਆਗ ਕਰ ਜਾਏਗਾ। ਅਜੇ ਮੋਹ ਹੈ, ਮੋਹ ਵਿੱਚ ਹੰਕਾਰ ਹੈ, ਮੋਹ ਵਿੱਚ ਗਰਜ ਹੈ, ਮੋਹ ਵਿੱਚ ਕਿਸੇ ਦਾ ਹੱਕ ਪਰਾਇਆ ਖੋਹੰਦਾ, ਸਭ ਕੁਝ ਕਰਦਾ। ਪਰ ਜਿੱਦਣ ਪਿਆਰ ਆ ਗਿਆ ਨਾ, ਫਿਰ ਇਮਾਨਦਾਰੀ ਨਾਲ ਕਿਰਤ ਕਰੇਗਾ, ਫਿਰ ਧੋਖੇ ਨਹੀਂ ਕਰਦਾ, ਫਿਰ ਛਲ ਕਪਟ ਚੀਟ ਇਹ ਸਭ ਕੁਝ ਦਾ ਤਿਆਗ ਕਰ ਦਿੰਦਾ। ਇਸ ਕਰਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਦੂਜਾ ਸ਼ਬਦ ਵਰਤਿਆ, ਹੰਸ ਹੇਤ, ਹਿੱਤ। ਗੁਰੂ ਸਾਹਿਬ ਕਹਿੰਦੇ ਨੇ ਤੂੰ ਹਿੱਤ ਕਰਨਾ ਨਾ ਤੇ ਗੁਰੂ ਨਾਲ ਕਰ, ਤੂੰ ਮੋਹ ਕਰਨਾ ਹੈ ਗੁਰੂ ਨਾਲ ਕਰ। ਹਾਲਾਂਕਿ ਗੁਰਬਾਣੀ ਅੰਦਰ ਗੁਰੂ ਅਮਰਦਾਸ ਪਾਤਸ਼ਾਹ ਨੇ ਬੜੇ ਪਿਆਰੇ ਸ਼ਬਦ ਵਰਤੇ ਨੇ ਕਿ ਮੋਹ ਬੜਾ ਚੰਗਾ ਏ। ਇਹ ਮੋਹ ਨਾ ਹੁੰਦਾ ਇੱਕ ਮਾਂ ਆਪਣੇ ਬੱਚੇ ਦੀ ਪਰਵਰਿਸ਼ ਨਾ ਕਰਦੀ, ਇਹ ਮੋਹ ਨਾ ਹੁੰਦਾ ਇੱਕ ਬਾਪ ਆਪਣੇ ਧੀਆਂ ਪੁੱਤਰਾਂ ਲਈ ਦੌੜਦਾ, ਯਤਨ ਨਾ ਕਰਦਾ, ਕਮਾਈਆਂ ਨਾ ਕਰਦਾ। ਮੋਹ ਚੰਗਾ ਏ। ਉੱਥੇ ਉਹ ਸ਼ਬਦ ਵਰਤਦੇ ਨੇ, ਇਹ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ, ਚਤੁਰਾਈ ਨਾ ਪਾਇਆ ਕਿਨੇ, ਤੂੰ ਸੁਣ ਮਨ ਮੇਰਿਆ, ਇਹ ਮਾਇਆ ਮੋਹਣੀ ਜਿਨੇ ਭਰਮ ਭੁਲਾਇਆ, ਮਾਇਆ ਤਾਂ ਮੋਹਣੀ ਤਿਨੇ ਕੀਤੀ ਜਿਨ ਠਗੌਲੀ ਪਾਈਆ, ਕੁਰਬਾਨ ਕੀਤਾ ਤਿਸੈ ਬਿਟੋਂ ਜਿਨ ਮੋਹ ਮੀਠਾ ਲਾਇਆ। ਮਾਲਕਾ ਮੈਂ ਤੇਥੋਂ ਕੁਰਬਾਨ, ਤੂੰ ਇੱਕ ਮਾਂ ਅੰਦਰ ਇੱਕ ਮੋਹ ਪੈਦਾ ਕੀਤਾ ਹੈ। ਮੋਹ ਦੀ ਬੱਝੀ ਹੋਈ ਮਾਂ ਹੀ ਆਪਣੇ ਬੱਚੇ ਦੀ ਪਰਵਰਿਸ਼ ਕਰਦੀ ਹੈ, ਤੇ ਜੇ ਉਹਦੇ ਅੰਦਰ ਮੋਹ ਨਾ ਹੋਵੇ ਫਿਰ ਉਹਦੀ ਪਰਵਰਿਸ਼ ਹੀ ਨਾ ਕਰੇ। ਜਾਂ ਇੰਝ ਸਮਝ ਲਓ, ਜੇ ਉਹਨੂੰ ਪਤਾ ਲੱਗ ਜੇ ਨਾ ਵੀ ਇਹਨੇ ਵੱਡੇ ਹੋ ਕੇ ਮੈਨੂੰ ਸੁੱਖ ਨਹੀਂ ਦੇਣਾ, ਮੈਨੂੰ ਘਰੋਂ ਕੱਢ ਦੇਣਾ, ਮੈਨੂੰ ਰੋਟੀ ਨਹੀਂ ਦੇਣੀ, ਮੈਨੂੰ ਪੁੱਛਣਾ ਨਹੀਂ, ਤੇ ਹੋ ਸਕਦਾ ਮਾਂ ਉਹਦੀ ਪਰਵਰਿਸ਼ ਹੀ ਨਾ ਕਰੇ।
ਇਹ ਮਾਂ-ਬਾਪ ਵਿੱਚ ਇੱਕ ਮੋਹ ਵੀ ਮਾਲਕ ਨੇ ਆਪ ਪੈਦਾ ਕੀਤਾ ਹੋਇਆ। ਜੇ ਮੋਹ ਨਾ ਹੋਵੇ ਤੇ ਫਿਰ ਸਾਂਭ ਸੰਭਾਲ ਵੀ ਕੋਈ ਨਹੀਂ। ਇਸ ਕਰਕੇ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ ਮੋਹ ਚੰਗਾ ਏ। ਮੋਹ ਵਿੱਚ ਬੱਝਾ ਹੋਇਆ ਮਾਂ ਬਾਪ ਆਪਣੇ ਬੱਚੇ ਦੀ ਪਰਵਰਿਸ਼ ਕਰ ਰਿਹਾ, ਪਰ ਪਾਤਸ਼ਾਹ ਕਹਿੰਦੇ ਨੇ ਇਹ ਮੋਹ ਕਿਤੇ ਪਿਆਰ ਬਣ ਜੇ। ਜਿੱਦਾਂ ਦਾ ਮੋਹ ਆਪਣੇ ਬੱਚਿਆਂ ਨਾਲ, ਉਦਾਂ ਦਾ ਮੋਹ ਸਮਾਜ ਦੇ ਬਾਕੀ ਬੱਚਿਆਂ ਲਈ ਵੀ ਬਣ ਆਵੇ, ਫਿਰ ਇਹ ਮਨੁੱਖ ਕਦੇ ਕਿਸੇ ਨਾਲ ਧੋਖਾ, ਛਲ, ਕਪਟ, ਚੀਟ ਨਹੀਂ ਕਰਦਾ। ਸੋ ਮੋਹ ਦੇ ਵਿੱਚ ਤੇ ਪਿਆਰ ਵਿੱਚ ਬੜਾ ਵੱਡਾ ਅੰਤਰ ਹੈ। ਮੋਹ ਮੇਰਾ ਮੇਰਾ ਕਰਦਾ ਹੈ, ਪਿਆਰ ਉਹ ਫਿਰ ਤੇਰਾ ਤੇਰਾ ਕਰਦਾ ਹੈ ਕਿ ਮਾਲਕਾ ਕਾਇਨਾਤ ਤੇਰੀ ਬਣਾਈ ਹੋਈ ਹੈ, ਤੇਰੀ ਬਣਾਈ ਹੋਈ ਕਾਇਨਾਤ ਨਾਲ ਮੈਂ ਧੋਖੇ ਕਿਵੇਂ ਕਰਾਂ, ਕਿਉਂਕਿ ਤੂੰ ਵੀ ਤੇ ਮੇਰਾ ਹੀ ਹੈ। ਹਰ ਜੀਵ ਫਿਰ ਉਹਨੂੰ ਆਪਣਾ ਨਜ਼ਰ ਆਉਂਦਾ ਹੈ। ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਜਨ। ਸੋ ਮਾਲਕ ਕਿਰਪਾ ਕਰੇ ਗੁਰਮੁਖੋ, ਇਸ ਮੋਹ ਦਾ ਤਿਆਗ ਕਰੀਏ। ਗੁਰੂ ਨੂੰ ਮੋਹ ਭਾਉਂਦਾ ਨਹੀਂ, ਚੰਗਾ ਨਹੀਂ ਲੱਗਦਾ। ਤਾਂ ਹੀ ਤੇ ਗੁਰੂ ਨਾਨਕ ਸਾਹਿਬ ਕਹਿ ਰਹੇ ਨੇ ਇਸ ਮੋਹ ਦੀ ਅੱਗ ਵਿੱਚ ਬੜਾ ਸੰਸਾਰ ਸੜ ਰਿਹਾ ਹੈ। ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਪਵਹਿ ਦੱਜੈ ਨਾਨਕਾ ਤਰੀਐ ਕਰਮੀ ਲਗ। ਵੱਡੇ ਭਾਗਾਂ ਵਾਲੇ ਮਨੁੱਖ ਨੇ ਜਿਹੜੇ ਇਸ ਮੋਹ ਦਾ ਤਿਆਗ ਕਰਕੇ ਗੁਰੂ ਦਾ ਫਲਸਫਾ ਮੇਰਾ ਤੇਰਾ ਛੋਡੀਐ ਭਾਈ ਹੋਈਐ ਸਭ ਕੀ ਧੂਰ, ਮੇਰ ਤੇਰ ਛੱਡ ਕੇ ਤੇ ਪਿਆਰ ਮੁਹੱਬਤ ਵਿੱਚ ਜ਼ਿੰਦਗੀ ਬਸਰ ਕਰਦੇ ਨੇ। ਸਤਿਗੁਰ ਕਿਰਪਾ ਕਰੇ ਸਾਨੂੰ ਕਹਿਣ ਵਾਲਿਆਂ ਨੂੰ, ਆਪ ਸੁਣਨ ਵਾਲਿਆਂ ਨੂੰ ਗੁਰੂ ਪਾਤਸ਼ਾਹ ਜੀ ਦਾਤ ਬਖਸ਼ਣ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।